ਮਰੀਜ਼ ਵੀ ਵਿਜੇ ਕੁਮਾਰ, ਮਿਸ਼ਨ ਰੋਡ ਤੇ ਉਹਦੀ ਦੁਕਾਨ ਹੈਗੀ ਆ, ਉਹ ਸ਼ਰਾਬ ਵੇਚਣ ਦਾ ਧੰਦਾ ਕਰਦਾ ਤੇ ਉਹਦੀ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜੀ ਪੁਲਿਸ ਪਾਰਟੀ ਵੱਲੋਂ ਰੇਡ ਕੀਤਾ ਗਿਆ ਸੀ। ਮੌਕੇ ਤੋਂ ਇੱਕ ਪੇਟੀ ਰਾਇਲ ਸਟੈਗ ਤੇ ਦੋ ਪੇਟੀਆਂ ਬਲੈਕ ਹਾਰਨ ਰੰਮ ਦੀਆਂ ਬਰਾਮਦ ਹੋਈਆਂ ਸੀ। ਉਹਦੇ ਵਿੱਚ ਹੋਰ ਵੀ ਇੱਕ ਬੰਦੇ ਦਾ ਨਾਂ ਆਇਆ ਵਾ ਜਿਹੜਾ ਸ਼ੋਅ ਨਹੀਂ ਕਰਨਾ ਆਪਣਾ, ਤੇ ਉਹਨੂੰ ਵੀ ਆਪਾਂ ਜਲਦੀ ਗ੍ਰਿਫਤਾਰ ਕਰ ਲਾਂਗੇ। ਮਰੀਜ਼ ਵੀ ਵਿਜੇ ਕੁਮਾਰ, ਮਿਸ਼ਨ ਰੋਡ ਤੇ ਉਹਦੀ ਦੁਕਾਨ ਹੈਗੀ ਆ, ਉਹ ਸ਼ਰਾਬ ਵੇਚਣ ਦਾ ਧੰਦਾ ਕਰਦਾ ਤੇ ਉਹਦੀ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜੀ ਪੁਲਿਸ ਪਾਰਟੀ ਵੱਲੋਂ ਰੇਡ ਕੀਤਾ ਗਿਆ ਸੀ। ਮੌਕੇ ਤੋਂ ਇੱਕ ਪੇਟੀ ਰਾਇਲ ਸਟੈਗ ਤੇ ਦੋ ਪੇਟੀਆਂ ਬਲੈਕ ਹਾਰਨ ਰੰਮ ਦੀਆਂ ਬਰਾਮਦ ਹੋਈਆਂ ਸੀ। ਉਸ ਸੰਬੰਧੀ ਜਿਹੜੀ ਪਰਚਾ ਦਰਜ ਕਰਕੇ ਤੇ ਉਹਨੂੰ ਜਿਹੜੀ ਅਰੈਸਟ ਗ੍ਰਿਫਤਾਰ ਕਰ ਲਿਆ ਬੰਦੇ ਨੂੰ ਤੇ ਅਗਲੀ ਤਫਤੀਸ਼ ਜਾਰੀ ਆ। ਉਹਦੇ ਵਿੱਚ ਹੋਰ ਵੀ ਇੱਕ ਬੰਦੇ ਦਾ ਨਾਂ ਆਇਆ ਵਾ ਜਿਹੜਾ ਸ਼ੋਅ ਨਹੀਂ ਕਰਨਾ ਆਪਣਾ, ਤੇ ਉਹਨੂੰ ਵੀ ਆਪਾਂ ਜਲਦੀ ਗ੍ਰਿਫਤਾਰ ਕਰ ਲਾਂਗੇ। ਨਹੀਂ, ਚੇਤਾਵਨੀ ਲੋਕਾਂ ਨੂੰ ਇਹੋ ਹੀ ਆ ਵੀ ਇਹ ਕੰਮ ਨਾ ਕਰੋ। ਜਿਹੜਾ ਵੀ ਕਿਤੇ ਸਾਡੀ ਰੇਂਜ ਵਿੱਚ ਆ ਗਿਆ, ਕੋਈ ਇਨਫੋਰਮੇਸ਼ਨ ਆ ਗਈ, ਉਹ ਸਪੇਅਰ ਨਹੀਂ ਕੀਤਾ ਜਾਊਗਾ, ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਊਗਾ।